Harby Sangha ਜੀ ਵੀ ਪਹੁੰਚੇ ਨੇ। ਬਾਈ ਜੀ, ਦੁੱਖਾਂ ਦਾ ਪਹਾੜ ਟੁੱਟਿਆ Hans Raj Hans ਜੀ ਤੇ ਉਹਨਾਂ ਦੀ ਪਤਨੀ ਦਾ ਜਿਹੜਾ ਦੇਹਾਂਤ ਹੋ ਚੁੱਕਾ ਹੈ। ਅੱਜ ਅੰਤਿਮ ਅਰਦਾਸ ਤੇ ਪਹੁੰਚੋ, ਕੀ ਕਹਿਣਾ ਚਾਹੁੰਦੇ ਹੋ?
ਬਸ ਭਾਜੀ, ਬੜਾ ਯਾਰ ਇਹ ਦੁੱਖ ਦੀ ਘੜੀ ਹੈ ਬਾਬਾ ਜੀ ਹੰਸ ਭਾਈ ਦਾ। ਅੱਜ ਦਿਲ ਪੁੱਛੋ ਹਨਾ, ਅੱਜ ਹੰਸ ਭਾਈ ਦੇ ਘਰ 'ਚ ਯਾਰ ਬੜਾ ਦੁੱਖਾਂ ਦਾ ਪਹਾੜ ਟੁੱਟਾ ਹੈ। ਸੋ ਨਵਰਾਜ ਹੋਣੀ ਬੜੇ ਯਾਰ ਦੁੱਖ ਦੀ ਘੜੀ 'ਚ ਗੁਜ਼ਰੇ, ਸਾਰਿਆਂ ਨੂੰ ਪਤਾ ਹੀ ਹੈ। ਔਰ ਮਹਾਰਾਜ ਸੱਚੇ ਪਾਤਸ਼ਾਹ ਇੱਥੇ ਦੁਆ ਕਰਦੇ ਆ ਕਿ ਭਾਬੀ ਜੀ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਣ। ਸੋ ਬਾਕੀ ਹੰਸ ਭਾਜੀ ਬੜੇ ਯਾਰ ਹੰਬਲ ਆ, ਉਹਨਾਂ ਨੇ ਬਹੁਤ ਜ਼ਿੰਦਗੀ 'ਚ ਘਾਲਣਾ ਕੀਤੀ ਆ। ਉਹ ਬਹੁਤ ਭਾਬੀ ਜੀ ਉਹਨਾਂ ਦੀ ਰਿਸਪੈਕਟ ਕਰਦੇ ਹੁੰਦੇ ਸੀ ਤੇ ਬਹੁਤ ਜ਼ਿਆਦਾ ਉਹਨਾਂ ਨਾਲ ਪਿਆਰ ਸੀ, ਸਨੇਹ ਸੀ, ਮੁਹੱਬਤ ਸੀ। ਪਰ ਅਕਾਲ ਪੁਰਖ ਨੂੰ ਜੋ ਮਨਜ਼ੂਰ ਆ ਭਾਜੀ।
ਤੁਹਾਡੀ ਕਿੰਨੀ ਕੁ ਪੁਰਾਣੀ ਸਾਂਝ ਹੈ ਹੰਸਰਾਜ ਜੀ ਨਾਲ?
ਬਹੁਤ ਭਾਜੀ, ਬੜੀ ਪੁਰਾਣੀ ਸਾਂਝ ਹੈ। ਨਵਰਾਜ ਉਹਨਾਂ ਨਾਲ ਮੇਰਾ ਪਿਆਰ ਆ, ਭਾਜੀ ਨਾਲ ਬੜੀ ਦੇਰ ਤੋਂ ਪਿਆਰ ਆ। ਸੋ ਅੱਜ ਬਹੁਤ ਮਤਲਬ ਕਿ ਸਾਰੇ ਹੀ ਦੂਰ ਦੁਰਾਡੇ ਤੋਂ ਲੋਕ ਆਉਣ ਡਏ ਆ ਤੇ ਮਹਾਰਾਜ ਸੱਚੇ ਪਾਤਸ਼ਾਹ ਹੀ ਤਾਂ ਦੁਆ ਕਰਦੇ ਆ ਕਿ ਭਾਬੀ ਜੀ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਣ, ਇਹੀ ਕਹਿਣਾ ਚਾਹੁੰਦੇ ਹਾਂ। ਬਾਕੀ ਤਾਂ
Harby Sangha ਜੀ ਵੀ ਪਹੁੰਚੇ ਨੇ। ਬਾਈ ਜੀ, ਦੁੱਖਾਂ ਦਾ ਪਹਾੜ ਟੁੱਟਿਆ Hans Raj Hans ਜੀ ਤੇ ਉਹਨਾਂ ਦੀ ਪਤਨੀ ਦਾ ਜਿਹੜਾ ਦੇਹਾਂਤ ਹੋ ਚੁੱਕਾ ਹੈ। ਅੱਜ ਅੰਤਿਮ ਅਰਦਾਸ ਤੇ ਪਹੁੰਚੋ, ਕੀ ਕਹਿਣਾ ਚਾਹੁੰਦੇ ਹੋ?
ਬਸ ਭਾਜੀ, ਬੜਾ ਯਾਰ ਇਹ ਦੁੱਖ ਦੀ ਘੜੀ ਹੈ ਬਾਬਾ ਜੀ ਹੰਸ ਭਾਈ ਦਾ। ਅੱਜ ਦਿਲ ਪੁੱਛੋ ਹਨਾ, ਅੱਜ ਹੰਸ ਭਾਈ ਦੇ ਘਰ 'ਚ ਯਾਰ ਬੜਾ ਦੁੱਖਾਂ ਦਾ ਪਹਾੜ ਟੁੱਟਾ ਹੈ। ਸੋ ਨਵਰਾਜ ਹੋਣੀ ਬੜੇ ਯਾਰ ਦੁੱਖ ਦੀ ਘੜੀ 'ਚ ਗੁਜ਼ਰੇ, ਸਾਰਿਆਂ ਨੂੰ ਪਤਾ ਹੀ ਹੈ। ਔਰ ਮਹਾਰਾਜ ਸੱਚੇ ਪਾਤਸ਼ਾਹ ਇੱਥੇ ਦੁਆ ਕਰਦੇ ਆ ਕਿ ਭਾਬੀ ਜੀ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਣ। ਸੋ ਬਾਕੀ ਹੰਸ ਭਾਜੀ ਬੜੇ ਯਾਰ ਹੰਬਲ ਆ, ਉਹਨਾਂ ਨੇ ਬਹੁਤ ਜ਼ਿੰਦਗੀ 'ਚ ਘਾਲਣਾ ਕੀਤੀ ਆ। ਉਹ ਬਹੁਤ ਭਾਬੀ ਜੀ ਉਹਨਾਂ ਦੀ ਰਿਸਪੈਕਟ ਕਰਦੇ ਹੁੰਦੇ ਸੀ ਤੇ ਬਹੁਤ ਜ਼ਿਆਦਾ ਉਹਨਾਂ ਨਾਲ ਪਿਆਰ ਸੀ, ਸਨੇਹ ਸੀ, ਮੁਹੱਬਤ ਸੀ। ਪਰ ਅਕਾਲ ਪੁਰਖ ਨੂੰ ਜੋ ਮਨਜ਼ੂਰ ਆ ਭਾਜੀ।
ਤੁਹਾਡੀ ਕਿੰਨੀ ਕੁ ਪੁਰਾਣੀ ਸਾਂਝ ਹੈ ਹੰਸਰਾਜ ਜੀ ਨਾਲ?
ਬਹੁਤ ਭਾਜੀ, ਬੜੀ ਪੁਰਾਣੀ ਸਾਂਝ ਹੈ। ਨਵਰਾਜ ਉਹਨਾਂ ਨਾਲ ਮੇਰਾ ਪਿਆਰ ਆ, ਭਾਜੀ ਨਾਲ ਬੜੀ ਦੇਰ ਤੋਂ ਪਿਆਰ ਆ। ਸੋ ਅੱਜ ਬਹੁਤ ਮਤਲਬ ਕਿ ਸਾਰੇ ਹੀ ਦੂਰ ਦੁਰਾਡੇ ਤੋਂ ਲੋਕ ਆਉਣ ਡਏ ਆ ਤੇ ਮਹਾਰਾਜ ਸੱਚੇ ਪਾਤਸ਼ਾਹ ਹੀ ਤਾਂ ਦੁਆ ਕਰਦੇ ਆ ਕਿ ਭਾਬੀ ਜੀ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਣ, ਇਹੀ ਕਹਿਣਾ ਚਾਹੁੰਦੇ ਹਾਂ। ਬਾਕੀ ਤਾਂ।